ਉਹ ਸਾਡਾ ਰੂਟੀਨ ਦਾ ਕੰਮ ਹੈ ਜੀ, ਉਹ ਜਿਹੜੀ ਕੋਈ ਧਰਨੇ ਵਾਲੀ ਗੱਲ ਹੈ, ਉਹ 'ਤੇ ਨਹੀਂ ਆਪਾਂ ਕੋਈ ਕਮੈਂਟ ਕਰ ਸਕਦੇ। ਜਿਹੜਾ ਅਸੀਂ ਆਪਦਾ ਕੰਮ ਕਰਨਾ ਸੀ, ਪੁਲਿਸ ਹੈਲਪ ਲੈ ਕੇ ਅਸੀਂ, ਉਹ ਇੱਕ ਸੈੱਟ ਪ੍ਰੋਸੀਜਰ ਹੈ। ਉਹ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਪੁਲਿਸ ਹੈਲਪ ਮਿਲਦੀ ਹੈ, ਡਿਊਟੀ ਮੈਜਿਸਟ੍ਰੇਟ ਲੱਗਦਾ, ਉਹ ਪ੍ਰੋਸੀਜਰ ਅਡਾਪਟ ਕਰਨਾ ਹੁੰਦਾ। ਫਿਰ ਅਵੇਲੇਬਿਲਟੀ ਆਫ ਫੋਰਸ ਹੁੰਦਾ। ਜਦੋਂ ਡੀਐਸਪੀ ਸਾਹਿਬ ਨੇ ਆਪਾਂ ਨੂੰ ਫੋਰਸ ਅਵੇਲੇਬਲ ਕਰਾ ਦਿੱਤੀ, ਆਪਾਂ ਕਰਤਾ ਜੀ ਕੰਮ।
ਤਾਂ ਸਰ, ਜਿਹੜੀ ਤੁਸੀਂ ਕੀਤੀ ਹੈ, ਕਿੰਨੀ ਕੀ ਇੱਥੇ ਸੀਗੀ ਜਿਹੜੀ ਇਨਕਰੋਚਮੈਂਟ, ਕਿੰਨਾ ਕੀ ਉਹਨੇ ਜਿਹੜਾ ਏਰੀਆ ਦੱਬਿਆ ਹੋਇਆ ਸੀਗਾ ਜਿਹੜਾ ਤੁਸੀਂ ਤੋੜ ਕੇ ਆਏ?
ਦੱਬਿਆ ਨਹੀਂ ਹੋਇਆ ਸੀ ਜੀ।
ਹਾਂਜੀ।
ਦੱਬਿਆ ਨਹੀਂ ਹੋਇਆ ਸੀਗਾ ਇਹ।
ਜੀ।
ਇਹ ਵਾਇਲੇਸ਼ਨ ਸੀ, ਇਨਕਰੋਚਮੈਂਟ ਨਹੀਂ ਸੀ, ਉਹਦੀ ਵਾਇਲੇਸ਼ਨ ਸੀ। ਉਹਨੇ ਮਤਲਬ ਕਿ ਜਿਹੜਾ ਸੈਟਬੈਕ ਵਾਲਾ ਸੀ, ਉਹ ਸੈਟਬੈਕ ਦੀ ਥਾਂ ਤੇ ਥੋੜ੍ਹੀ ਜਿਹੀ ਉਹਨਾਂ ਨੇ ਅੱਗੇ ਵਧਾ ਲਿਆ ਸੀ ਉਹ ਸੈਟਬੈਕ ਵਾਲਾ ਪਿਛਲਾ।
ਠੀਕ ਹੈ ਜੀ।
ਹਾਂਜੀ।
ਤਾਂ ਸਰ, ਫਿਰ ਇਹ ਜਿਹੜੇ ਐਮਸੀ ਸੀਗੇ, ਇਹਨੂੰ ਠੀਕ ਹੈ, ਇਸ ਕਾਰਵਾਈ ਤੋਂ ਖੁਸ਼ ਨੇ?
ਮੈਂ ਇੱਥੇ ਕਮੈਂਟ ਨਹੀਂ ਕਰ ਸਕਦਾ ਜੀ, ਮੈਂ ਤਾਂ ਤੁਹਾਨੂੰ ਇਹ ਤਾਂ ਐਮਸੀ ਸਾਹਿਬ ਹੀ ਦੱਸ ਸਕਦੇ ਆ,
ਠੀਕ ਹੈ, ਠੀਕ।
ਧਰਨਾ ਖਤਮ ਹੈ ਇਹਨਾਂ ਦਾ?
ਕਿਉਂਕਿ ਸਾਡਾ ਤਾਂ ਆਪਣੇ ਰੂਟੀਨ ਦਾ ਆਪਣਾ ਕੰਮ ਸੀ ਨਾ ਜੀ।
ਠੀਕ ਹੈ।
ਆਪਾਂ ਆਪਣੀ ਡਿਊਟੀ,
ਧਰਨਾ ਜਿਹੜਾ ਲਾ ਕੇ ਬੈਠੇ ਸੀ, ਚੁੱਕ ਲਿਆ ਸਰ ਇਹਨਾਂ ਨੇ?
ਉਹ ਵੀ ਤੁਸੀਂ ਉਹਨਾਂ ਨੂੰ ਪੁੱਛੋ ਜੀ, ਐਮਸੀ ਸਾਹਿਬ ਨਾਲ।
ਨਹੀਂ, ਆਸ਼ਵਾਸਨ ਦਿਆ ਉਹਨਾਂ ਨੇ, ਕੋਈ ਗੱਲ ਹੋਈ?
ਨਹੀਂ ਜੀ, ਕੋਈ ਗੱਲ ਨਹੀਂ ਹੋਈ ਜੀ,
ਕੋਈ ਅਸ਼ਵਾ ਠੀਕ ਹੈ।
ਠੀਕ।
ਕੋਈ ਗੱਲ ਨਹੀਂ।
ਸਰ, ਕੋਈ ਹੋਰ ਅਪੀਲ ਕਰ ਦਿਓ ਲੋਕਾਂ ਨੂੰ ਜੋ ਨਜਾਇਜ਼ ਕਬਜ਼ੇ ਕੋਈ।
ਨਜਾਇਜ਼ ਕਬਜ਼ੇ ਤਾਂ ਹੁਣ ਜੇ ਅਸੀਂ ਤਾਂ ਉਹੀ ਕੰਮ ਕਰਨਾ ਹੁੰਦਾ ਜਿਹੜਾ ਹਾਊਸ ਪਾਸ ਕਰਦਾ ਹੈ। ਹਾਊਸ ਨੇ ਕੋਈ ਵੀ ਕਾਰਵਾਈ ਕਰਨੀ ਹੈ ਸ਼ਹਿਰ ਦੀ ਬਿਹਤਰੀ ਲਈ, ਕੋਈ ਵੀ ਹਾਊਸ 'ਚ ਕੋਈ ਗੱਲ ਆਉਂਦੀ ਹੈਗੀ, ਕੋਈ ਪਾਸ ਕਰਦੀ ਹੈ ਸਾਡਾ ਕਮੇਟੀ, ਸਾਡਾ ਹਾਊਸ, ਉਹ 'ਤੇ ਅਸੀਂ ਆਫੀਸਰ ਸਾਹਿਬਾਨ ਪਹਿਰਾ ਦੇਵਾਂਗੇ ਜੀ ਪੂਰਾ। ਬਿਲਡਿੰਗ ਬ੍ਰਾਂਚ ਵੀ ਪਹਿਰਾ ਦੇਊਗੀ।
ਸਰ, 2.5 ਤੋਂ 3 ਲੱਖ ਦੀ ਆਬਾਦੀ ਵਾਲੇ ਸ਼ਹਿਰ ਦੇ ਵਿੱਚ ਨਗਰ ਕੌਂਸਲ ਜਿਹੜੀ ਹੈਗੀ ਹੈ, ਮਤਲਬ ਉਹ ਚਲੋ ਕੰਮ ਕਰ ਰਹੀ ਹੈ, ਪਰ ਜਿਹੜੇ ਸਰ ਲੋਕ ਨੇ ਉਹ ਜਿਹੜੇ ਇਦਾਂ ਦੀ ਮਤਲਬ ਕੋਈ ਛੋਟੀ ਬਹੁਤ ਹੀ ਵੱਡੀ ਗੱਲ।
ਲੋਕਾਂ ਨੂੰ ਤਾਂ ਸਾਰਿਆਂ ਨੂੰ ਪਹਿਲਾਂ ਤਾਂ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਇਹ ਖਾਮਖਾਹ ਦੀਆਂ ਗੱਲਾਂ ਨੇ। ਇਹ ਬਾਹਰ ਘਰ ਤੋਂ ਬਾਹਰ ਆਪਾਂ ਜਗ੍ਹਾ ਨੱਪ ਕੇ ਉਹਦੇ 'ਚ ਕੀ ਕਰਨਾ ਜੀ?
ਠੀਕ ਹੈ ਜੀ।
ਬਾਹਰ ਰਹੂਗੀ, ਟ੍ਰੈਫਿਕ ਦੇ ਵਿੱਚ ਕੋਈ ਹਿੰਡਰੈਂਸ ਨਹੀਂ ਆਉਂਦੀ, ਤੁਹਾਨੂੰ ਪਾਰਕਿੰਗ 'ਚ ਨਹੀਂ ਪ੍ਰੋਬਲਮ ਆਉਂਦੀ। ਇੱਕ ਆਪਾਂ ਗੱਡੀ ਖੜ੍ਹਾ ਤੀ, 2 ਮਿੰਟ ਤੁਹਾਡਾ ਗੈਸਟ ਆਇਆ ਜੀ, ਨਾਲ ਹੀ ਆ ਕੇ 2 ਮਿੰਟਾਂ ਬਾਅਦ ਟੱਲੀ ਮਾਰਨ ਲੱਗ ਜੇ ਵੀ ਕਰੋ ਜੀ ਪਾਸੇ, ਉਹ ਬੜਾ ਐਮਬੈਰਸਮੈਂਟ ਹੁੰਦੀ ਹੈ ਜੀ।
ਸਰ, ਕੋਈ ਸਪੈਸ਼ਲ ਡਰਾਈਵ ਚਲਾਉਂਗੇ ਜਿਹੜੀ ਇਹ ਗੈਰ ਕਾਨੂੰਨੀ ਉਸਾਰੀਆਂ ਹੋ ਰਹੀਆਂ, ਹੋਰ ਕੋਈ ਜਿਹੜੀ ਕੋਈ ਇੱਦਾਂ ਦੀ ਡਰਾਈਵ ਚਲਾਉਣ ਜਾ ਰਹੇ ਹੋ ਕੁਛ?
ਨਹੀਂ, ਸਾਡਾ ਇਹ ਰੂਟੀਨ ਦਾ ਕੰਮ ਹੈ ਜੀ, ਜਿਹੜੇ ਅਸੀਂ ਪੰਜ ਸੱਤ ਨੋਟਿਸ ਕੀਤੇ ਹੋਏ ਨੇ, ਉਹ ਆਪਾਂ ਉਹਨੂੰ ਵਨ ਬਾਈ ਵਨ ਲਾਈਨ ਅਪ ਕਰਕੇ ਕੰਮਾਂ ਨੂੰ ਨਿਬੇੜਾਂਗੇ।
ਠੀਕ ਠੀਕ ਠੀਕ
ਸਰ, ਜਿਵੇਂ ਅੱਜ ਤੁਸੀਂ
ਕੋਈ ਦਿੱਕਤ ਨਹੀਂ ਜੇ ਤਾਂ ਫੋਰਸ ਦੀ ਤੁਹਾਨੂੰ ਦੱਸਿਆ ਸੀ ਵੀ ਜਦੋਂ ਹੀ ਫੋਰਸ ਆਪਾਂ ਨੂੰ ਐਡੀਕੁਏਟ ਫੋਰਸ ਅਵੇਲੇਬਲ ਹੋ ਗਈ, ਆਪਾਂ ਨਾਲੇ ਕੰਮ ਹੋ ਗਿਆ ਜੀ।
ਠੀਕ ਹੈ ਠੀਕ।